ਜਿਹੜੇ ਲੋਕਾਂ ਨੇ ਬਣਾਇਆ, ਹੁਣ ਸਾਤੋਂ ਡਰ ਲੱਗਣ ਲੱਗ ਗਿਆ। ਹੱਦ ਹੋ ਗਈ। ਬਾਨਵੇਂ ਸੀਟਾਂ ਕੀ ਨਾ ਅਸੀਂ ਦਿੱਤੀਆਂ ਨੇ? ਅਸੀਂ ਵਿੱਚ ਖੜ ਕੇ ਲੋਕਾਂ ਨੇ ਗੱਲ ਕਰਨੀ ਆ, ਲਿਜਾਣਾ ਲੈ ਜਾਓ ਤੁਸੀਂ, ਅਸੀਂ ਹੁੰਦਾ ਸਾਡਾ ਰੂਲ ਆ। ਜਿਹੜਾ ਕੋਈ ਗੱਲ ਆ, ਹਾਂ, ਲੱਤਾਂ ਕੰਬਦੀਆਂ ਨੇ ਹੁਣ ਲੋਕਾਂ ਦੇ ਵਿੱਚ ਐਵੇਂ ਉਦਘਾਟਨ ਕਰਦੇ ਫਿਰੀ ਜਾਂਦੇ ਆ।
ਜੇ ਕੋਈ ਗੱਲ ਨਹੀਂ ਕਿਸਾਨ ਭਰਾਵੋ,
ਸਾਡਾ ਰੁਪਈਆ ਸਾਡੇ ਖਜ਼ਾਨੇ ਚੋਂ ਚੱਕ ਕੇ ਦੁਰਵਰਤੋਂ ਕਰਦੇ ਹੋ।
ਜਿਹੜਾ ਬੰਦਾ ਹੁੰਦਾ ਉਹ ਤਾਂ ਗੱਲ ਕਰ ਲੈਂਦਾ।
ਫਿਰ ਜਦੋਂ ਸੀਟ ਤੋਂ ਲਹਿ ਗਏ MLA ਤੋਂ ਬਾਅਦ ਚੋਂ ਕੌਣ ਰਾਖੀ ਕਰੂ
ਰਹਿ ਗਿਆ
ਇਹ ਮੈਦਾਨ ਛੱਡ ਕੇ ਭੱਜਦਾ ਤਾਂ ਪਿਆ ਭੱਜੇ, ਆਪਾਂ ਨੂੰ ਕੋਈ ਚੱਕਰ ਨਹੀਂਗਾ।
ਇਹਦੀ?
ਸਿਕਿਉਰਿਟੀ ਕਿਹਦੀ ਆ? ਉਹ ਵੀ ਸਾਡੀ।
ਉਹ ਫਿਰ ਕੱਲ ਨੂੰ ਇਹ ਤਾਂ ਹੋ ਜੂਣਾ ਵੀ ਭੱਜ ਗਿਆ, ਹੋਰ ਆਪਾਂ ਨੂੰ ਇਹਨੇ ਦੋ ਕਰੋੜ ਦਾ ਚੈੱਕ ਦੇ ਕੇ ਜਾਣਾ ਕਿਤੇ।
ਸਾਡਾ ਖੂਨ ਪੀ ਕੇ ਖਜ਼ਾਨਾ ਭਰਦੇ ਆ, ਉਹਦੇ ਚੋਂ ਐ ਸੁੱਟਦੀ ਆ।
ਹੁਣ
ਆਓ ਜੇ ਲੱਤਾਂ 'ਚ ਡਾਮਾ ਸੀਐਮ ਦੇ ਮੂਹਰੇ,
ਗੱਲ ਤਾਂ ਆਪਾਂ ਗੱਲ ਕਰਨੀ ਹੈ ਇਹਦੇ ਨਾਲ ਬਈ ਭਾਈ ਸਰਕਾਰ ਨੇ ਇਹ ਕੰਮ ਕਿਉਂ ਕਰਿਆ, ਕਿਉਂ ਟਰਾਲੀ ਚੋਰੀਆਂ ਕਰਾਈਆਂ,
ਅਸੀਂ ਨਹੀਂ ਕਰਨੀ ਗੱਲ। ਤੇ ਲੋਕਾਂ ਹੀ ਡਾਕੂ ਹੋ ਗਏ, ਜਿਹੜੇ ਡਾਕੂ ਗੁੰਡੇ ਵਿੱਚ ਫਿਰਦੇ ਉਹਨਾਂ ਨੂੰ ਫੜੋ।
ਆ ਜਿਨ੍ਹਾਂ ਦਾ ਪੁਲ ਆਉਂਦਾ ਇਹ ਤਾਂ ਸਾਡੇ ਪੈਰੀ ਹੱਥ ਲੱਗ ਜਾਂਦੇ ਨੇ।
ਕਿਉਂ ਸਾਡੇ ਪਿੱਠ ਛੁਰਾ ਮਾਰਿਆ,
ਟੀਚਰ ਤਾਂ ਹੈ ਨਹੀਂ ਥਾਣਿਆਂ 'ਚ, ਮੁਲਾਜ਼ਮ ਨਹੀਂ, ਦਿਓ ਨੌਕਰੀਆਂ ਲੋਕਾਂ ਨੂੰ, ਉਦਘਾਟਨਾਂ ਦੇ ਕੰਮ ਕਰਨਾ।
ਬਈ ਇਹ ਮੰਨ ਕੇ ਕੰਮ ਕਰਿਆ।
ਪ੍ਰਾਈਵੇਟ ਇੱਥੇ ਟੀਚਰ ਰੱਖੇ ਨੇ ਪੰਜ ਪੰਜ ਹਜ਼ਾਰ ਦੇ, ਸਾਡੀਆਂ ਭੈਣਾਂ ਸਾਡੇ ਵੀਰ ਇੱਥੇ ਕੰਮ ਕਰਦੇ।
ਸਰਕਾਰ ਅੱਜ ਤੱਕ ਇਹੋ ਜਿਹਾ ਕੰਮ ਨਾ ਕਰਿਆ ਨਾ ਕਰਨਾ ਕਿਸੇ ਨੇ ਜ਼ਿੰਦਗੀ 'ਚ।
ਡਰ ਲੱਗਦਾ, ਲੈ ਜਾ ਤੂੰ।
ਇਹਨਾਂ ਦਾ ਇਤਿਹਾਸ 'ਚ ਨਾਂ ਛਪ ਜੂਗਾ ਵੀ ਇਹ ਅਕਾਲੀ ਚੋਰ ਸੀਗੇ। ਇੱਕ ਸੌ ਪੈਂਤੀ ਟਰਾਲੀਆਂ ਕਿਤੇ ਕੋਈ ਸਾਹਵਾਲ ਤੋਂ ਲੱਭਦੀ ਆ, ਕੋਈ ਬਹਾਦਰਗੜ੍ਹੋਂ ਲੱਭਦੀ ਆ, ਕੋਈ ਦਿੱਲੀੋਂ।
ਲੋਕ ਨੂੰ ਕਰੋ ਲੋੜ ਪਹਿਲਾਂ।
ਦੇਖੀ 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 ਦੇਖੀ। ਆ ਉਹੀ ਆ, ਉਹੀ ਆ।
ਜਿਹੜੇ ਲੋਕਾਂ ਨੇ ਬਣਾਇਆ, ਹੁਣ ਸਾਤੋਂ ਡਰ ਲੱਗਣ ਲੱਗ ਗਿਆ। ਹੱਦ ਹੋ ਗਈ। ਬਾਨਵੇਂ ਸੀਟਾਂ ਕੀ ਨਾ ਅਸੀਂ ਦਿੱਤੀਆਂ ਨੇ? ਅਸੀਂ ਵਿੱਚ ਖੜ ਕੇ ਲੋਕਾਂ ਨੇ ਗੱਲ ਕਰਨੀ ਆ, ਲਿਜਾਣਾ ਲੈ ਜਾਓ ਤੁਸੀਂ, ਅਸੀਂ ਹੁੰਦਾ ਸਾਡਾ ਰੂਲ ਆ। ਜਿਹੜਾ ਕੋਈ ਗੱਲ ਆ, ਹਾਂ, ਲੱਤਾਂ ਕੰਬਦੀਆਂ ਨੇ ਹੁਣ ਲੋਕਾਂ ਦੇ ਵਿੱਚ ਐਵੇਂ ਉਦਘਾਟਨ ਕਰਦੇ ਫਿਰੀ ਜਾਂਦੇ ਆ।
ਜੇ ਕੋਈ ਗੱਲ ਨਹੀਂ ਕਿਸਾਨ ਭਰਾਵੋ,
ਸਾਡਾ ਰੁਪਈਆ ਸਾਡੇ ਖਜ਼ਾਨੇ ਚੋਂ ਚੱਕ ਕੇ ਦੁਰਵਰਤੋਂ ਕਰਦੇ ਹੋ।
ਜਿਹੜਾ ਬੰਦਾ ਹੁੰਦਾ ਉਹ ਤਾਂ ਗੱਲ ਕਰ ਲੈਂਦਾ।
ਫਿਰ ਜਦੋਂ ਸੀਟ ਤੋਂ ਲਹਿ ਗਏ MLA ਤੋਂ ਬਾਅਦ ਚੋਂ ਕੌਣ ਰਾਖੀ ਕਰੂ
ਰਹਿ ਗਿਆ
ਇਹ ਮੈਦਾਨ ਛੱਡ ਕੇ ਭੱਜਦਾ ਤਾਂ ਪਿਆ ਭੱਜੇ, ਆਪਾਂ ਨੂੰ ਕੋਈ ਚੱਕਰ ਨਹੀਂਗਾ।
ਇਹਦੀ?
ਸਿਕਿਉਰਿਟੀ ਕਿਹਦੀ ਆ? ਉਹ ਵੀ ਸਾਡੀ।
ਉਹ ਫਿਰ ਕੱਲ ਨੂੰ ਇਹ ਤਾਂ ਹੋ ਜੂਣਾ ਵੀ ਭੱਜ ਗਿਆ, ਹੋਰ ਆਪਾਂ ਨੂੰ ਇਹਨੇ ਦੋ ਕਰੋੜ ਦਾ ਚੈੱਕ ਦੇ ਕੇ ਜਾਣਾ ਕਿਤੇ।
ਸਾਡਾ ਖੂਨ ਪੀ ਕੇ ਖਜ਼ਾਨਾ ਭਰਦੇ ਆ, ਉਹਦੇ ਚੋਂ ਐ ਸੁੱਟਦੀ ਆ।
ਹੁਣ
ਆਓ ਜੇ ਲੱਤਾਂ 'ਚ ਡਾਮਾ ਸੀਐਮ ਦੇ ਮੂਹਰੇ,
ਗੱਲ ਤਾਂ ਆਪਾਂ ਗੱਲ ਕਰਨੀ ਹੈ ਇਹਦੇ ਨਾਲ ਬਈ ਭਾਈ ਸਰਕਾਰ ਨੇ ਇਹ ਕੰਮ ਕਿਉਂ ਕਰਿਆ, ਕਿਉਂ ਟਰਾਲੀ ਚੋਰੀਆਂ ਕਰਾਈਆਂ,
ਅਸੀਂ ਨਹੀਂ ਕਰਨੀ ਗੱਲ। ਤੇ ਲੋਕਾਂ ਹੀ ਡਾਕੂ ਹੋ ਗਏ, ਜਿਹੜੇ ਡਾਕੂ ਗੁੰਡੇ ਵਿੱਚ ਫਿਰਦੇ ਉਹਨਾਂ ਨੂੰ ਫੜੋ।
ਆ ਜਿਨ੍ਹਾਂ ਦਾ ਪੁਲ ਆਉਂਦਾ ਇਹ ਤਾਂ ਸਾਡੇ ਪੈਰੀ ਹੱਥ ਲੱਗ ਜਾਂਦੇ ਨੇ।
ਕਿਉਂ ਸਾਡੇ ਪਿੱਠ ਛੁਰਾ ਮਾਰਿਆ,
ਟੀਚਰ ਤਾਂ ਹੈ ਨਹੀਂ ਥਾਣਿਆਂ 'ਚ, ਮੁਲਾਜ਼ਮ ਨਹੀਂ, ਦਿਓ ਨੌਕਰੀਆਂ ਲੋਕਾਂ ਨੂੰ, ਉਦਘਾਟਨਾਂ ਦੇ ਕੰਮ ਕਰਨਾ।
ਬਈ ਇਹ ਮੰਨ ਕੇ ਕੰਮ ਕਰਿਆ।
ਪ੍ਰਾਈਵੇਟ ਇੱਥੇ ਟੀਚਰ ਰੱਖੇ ਨੇ ਪੰਜ ਪੰਜ ਹਜ਼ਾਰ ਦੇ, ਸਾਡੀਆਂ ਭੈਣਾਂ ਸਾਡੇ ਵੀਰ ਇੱਥੇ ਕੰਮ ਕਰਦੇ।
ਸਰਕਾਰ ਅੱਜ ਤੱਕ ਇਹੋ ਜਿਹਾ ਕੰਮ ਨਾ ਕਰਿਆ ਨਾ ਕਰਨਾ ਕਿਸੇ ਨੇ ਜ਼ਿੰਦਗੀ 'ਚ।
ਡਰ ਲੱਗਦਾ, ਲੈ ਜਾ ਤੂੰ।
ਇਹਨਾਂ ਦਾ ਇਤਿਹਾਸ 'ਚ ਨਾਂ ਛਪ ਜੂਗਾ ਵੀ ਇਹ ਅਕਾਲੀ ਚੋਰ ਸੀਗੇ। ਇੱਕ ਸੌ ਪੈਂਤੀ ਟਰਾਲੀਆਂ ਕਿਤੇ ਕੋਈ ਸਾਹਵਾਲ ਤੋਂ ਲੱਭਦੀ ਆ, ਕੋਈ ਬਹਾਦਰਗੜ੍ਹੋਂ ਲੱਭਦੀ ਆ, ਕੋਈ ਦਿੱਲੀੋਂ।
ਲੋਕ ਏਕਤਾ ਜਿੰਦਾਬਾਦ। ਘਟੀਆ ਪ੍ਰਬੰਧ ਸਰਕਾਰੀ ਮੁਰਦਾਬਾਦ।
ਕਰੋ ਲੋੜ ਦੇਖੀ ਦੇਖੀ ਦੇਖੀ। ਉਹ ਖੜਾ ਭਾਰੀ ਗਿਆ ਆ, ਉਹੀ ਆ, ਉਹੀ ਆ।